ਨਾ ਨਾ ਲੱਗਦੇ ਪੂਰੇ। ਲੈ
ਓ ਠੀਕ ਹੈ, ਨਜ਼ਾਰਾ ਆਉਂਦਾ।
ਵਾਹਿਗੁਰੂ ਸੱਚੇ ਪਾਤਸ਼ਾਹ। ਬੁਲਾਓ ਜੀ, ਸਤਿ ਸ੍ਰੀ ਅਕਾਲ।
ਹੋ ਗਿਆ ਸਟਾਰਟ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬਾਈ ਅੱਜ ਹਲ ਆਪਾਂ ਚੈੱਕ ਕਰਨਾ ਪਹਿਲੇ ਦਿਨ।
ਮੈਂ ਪਹਿਲਾਂ ਖੜਾ ਦੀ ਸਟਾਰਟ ਕਰਕੇ।
ਹਾਂ, ਬਾਕੀ ਬਾਈ ਵੀਡੀਓ ਅਸੀਂ ਖੇਤ ਮਾ ਬਣਾਉਂਗੇ, ਹੁਣ ਉਰੇ ਆਵਾਜ਼ ਆਉਂਦੀ ਹੈ ਕਿ ਨਹੀਂ?
ਹਾਂ, ਉਹਦੇ ਬਾਅਦ
ਸਟਾਰਟ ਕਰਕੇ ਖੜਾਤਾ। ਲਓ ਜੀ ਬਾਈ, ਕਹਿੰਦੇ ਭੂਰੀ ਬਾਈ ਐ ਜੱਚਦਾ ਏ, ਦੇਖੀ ਕਿਤੇ ਕੰਡਾ ਕੱਢੇ ਨਾ ਲਈ, ਦੂਆ ਟਰੈਕਟਰ ਵਾੜਨ ਲੱਗਿਆ ਕਰ। ਹੈਂ, ਗੇਟ ਖੋਲ ਕੇ ਬਾਈ ਕਰੀਏ ਇਹਨੂੰ ਅੰਦਰ ਐਂਟਰ। ਲੈ ਦਬਦਾ ਕਿਤੇ?
ਫਿਰ ਐਂ ਕਰਦੇ ਅੱਜ ਵੀ ਨਾਲੇ
ਹਾਂ ਬਾਈ, ਐ ਨੀ ਯਾਰ, ਕਾਰ ਹੈ, ਕਹਿੰਦੇ ਕਾਰ ਹੈ ਕਾਰ।
ਨਜ਼ਾਰਾ। ਹਾਂ,
ਬਾਈ ਜਿਹੜੇ ਨਵੇਂ ਟਰੈਕਟਰ ਆਏ ਆ ਸਾਰੇ ਕਾਰ ਇੱਕ ਤਰ੍ਹਾਂ ਦੀ,
ਦੋ ਹੱਥਾਂ ਨਾਲ ਖਿੱਚੀ ਜਾਂਦਾ ਨਾਲੇ ਨੂੰ।
ਪਰ ਵੈਸੇ ਚੱਲਣਾ ਇੱਕ ਗੇਲਾ, ਹਲੇ ਭੁਲੇਖਾ ਲੱਗਦਾ।
ਹਾਂ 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 ਹਾਂ।
ਲਓ ਜੀ ਬਾਈ, ਪਿੰਡ ਪੰਨੂ ਗੇੜੀ ਦੇਤੀ ਇੱਕ ਤਰ੍ਹਾਂ ਦੀ। ਚੌਂਕੀਦਾਰ ਸਾਹਿਬ।
ਮੁੰਡਾ ਆਇਓ ਬਾਬਾ ਜੀ ਅਸੀਂ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ, ਪ੍ਰਧਾਨ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਾਈਆਂ ਨੂੰ ਅਤੇ ਭੈਣਾਂ ਨੂੰ। ਵੀਰਾਂ ਦੀ ਇੱਕ ਭੈਣ ਦਾ ਫੋਨ ਆਇਆ, ਕਹਿੰਦਾ ਸਾਡਾ ਵੀ ਧੰਨਵਾਦ ਕਰਦਾ ਕਹਿੰਦਾ।
ਹਾਂ ਹਾਂਜੀ ਬਾਈ ਪ੍ਰਧਾਨ ਜੀ, ਅੱਜ ਪਹਿਲੇ ਦਿਨ ਉਦਘਾਟਨ ਕਰ ਦੇਣਾ
ਸਤਿ ਜੀ।
ਹਾਂ, ਪਹਿਲੇ ਦਿਨ ਉਦਘਾਟਨ।
ਬਾਈ। ਇੱਕ ਤਰ੍ਹਾਂ ਦੀ First Ride ਹੋ ਗਈ ਵੀ ਅੱਜ ਚੱਲਦਾ ਕਰਕੇ ਦੇਖ ਲੈਣਾ ਹਲਾ ਪਰ 11 ਹਲ।
ਅੱਛਾ, 11।
ਤੇ ਪ੍ਰਧਾਨ ਜੀ ਨੇ ਉਹਦੇ ਕਲਮਾਂ ਲਾਈਆਂ ਦੀਆਂ ਵੀ ਪਲਾਉ ਮਾਰ ਕੇ ਵੀ ਇਹਦਾ ਲੇਜ਼ਰ ਕਰਾਉਣਾ ਜੀ।
ਹਾਂ, ਲੇਜ਼ਰ ਆਉਂਦਾ, ਜੱਗੇ ਨੇ ਮਾਰਿਆ ਪਲਾਉ ਹੁਣ।
ਹਾਂ, ਪੱਧਰਾ ਕਰ ਦੇਣਾ।
ਹਾਂ, ਪੱਧਰ ਕਰਕੇ।
ਪ੍ਰਧਾਨ ਜੀ, ਤੁਸੀਂ ਫਰਕ ਲੱਗਿਆ ਦੂਏ ਟਰੈਕਟਰ ਗਿਲ ਤੇ ਕਿ ਤੇਜ਼ ਆ ਥੋੜਾ ਜਿਹਾ?
ਹੈ ਨਹੀਂ, ਤੇਜ਼ ਆ ਉਹਨੇ।
ਇਹ ਤੇਜ਼ ਹੈ।
ਹਾਂ
ਉਹਦੇ ਯਾਰ ਇਹਦੇ ਤੋਰੇ ਦਾ ਬਹੁਤ ਫਰਕ ਆ।
ਹਾਂ, ਫਰਤੀਲਾ ਏ।
ਹਾਂ,
ਹਾਂ, ਤੇਜ਼ ਆ ਥੋੜਾ ਜਿਹਾ।
ਹਾਂ
ਬਾ ਹੱਥ ਲੱਗ ਜੂ ਹੌਲੀ ਹੌਲੀ, ਹਨਾ।
ਆ ਹੁਣ ਹੱਥ ਲੱਗ ਜਾਣਾ ਅੱਜ, ਦੇਖ ਲਓ
ਹੌਲੀ ਹੌਲੀ ਗੇਰਾਂ ਚ ਉਲਝ ਜਾਣਾ।
ਹਾਂ,
ਅੱਜ ਡੈਮੋ ਤੁਸੀਂ ਉਹ ਕਰਨੀ ਹੁਣ।
ਨਹੀਂ ਮੈਂ ਹਾਂ
ਨਹੀਂ ਨਹੀਂ ਪ੍ਰਧਾਨ, ਤੁਸੀਂ B2 gear ਲਾ ਲਓ,
16 9 28 ਦੇ ਟਾਇਰ ਹੈ ਇਹਨੂੰ।
ਹੂੰ ਹਾਂ ਹਾਂ ਹਾਂ
ਐ ਨਜ਼ਾਰੇ ਕੇ ਚਲਾਓ 4x4 ਲਾ ਕੇ। 2 ਵੀਲ ਮਾਰੀ 4x4, 4x4 ਦਾ ਨਜ਼ਾਰਾ ਤਾਂ ਹੀ ਹੈ ਪੂਰੀ।
ਅੱਛਾ, ਹਾਂ ਅਰੇ ਅਮਨੇ ਦਾ ਆ ਗਿਆ।
ਪ੍ਰਧਾਨ ਜੀ, ਫੋਨ ਕਿੰਨੇ ਕਾ ਆਉਂਦੇ ਆ?
ਹਾਂਜੀ ਸਰ,
ਵਧਾਈਆਂ ਜੀ, ਵਧਾਈਆਂ।
ਨਹੀਂ ਨਹੀਂ, ਅਮਨੇ ਚਾਹੀਦਾ ਨਹੀਂ ਹੈਗਾ, ਖੁੱਲ੍ਹੀ ਰੱਖ ਦੇ ਆਲੂ ਚੱਕ ਕੇ।
ਤੇ ਆਹ ਭਾਈ ਦਾ 4x4 ਵਾਲਾ ਘੋੜਾ ਲਾ ਕੇ, ਘੋੜਾ 4x4 ਵਾਲਾ।
ਇਹਦਾ
ਪ੍ਰਧਾਨ ਜੀ ਚਲੋ ਫਿਰ ਦੇਖੋ, ਪਰਲੀ ਸਾਈਡ ਲਾ ਲਓ B, ਇੱਧਰ ਲਾ ਲਓ ਦੂਜਾ। ਵਾਹਿਗੁਰੂ ਸੱਚੇ ਪਾਤਸ਼ਾਹ।
ਹੈਲੋ ਸਰ ਲੱਡੂ।
ਇੱਧਰ ਵੀ ਹੈ ਕਿ ਪਰੇ ਆ?
ਹਾਂ, ਮੈਨੂੰ ਦੱਸ ਦੇ ਅਮਨੇ ਇੱਕ ਵਾਰੀ।
B ਆਈ, ਇਹ ਨਿਊਟਰਲ ਕਰਕੇ ਨਾ ਰੱਖੋ, ਆ B ਪੈ ਗਿਆ।
ਹੂੰ ਹੂੰ ਅੱਛਾ ਅੱਛਾ, ਦੂਜਾ ਠੀਕ ਹੈ।
ਉਧਰ ਦੂਜਾ ਲਾ ਲਓ। ਹਾਂ, ਸਟਾਰਟ ਕਰੋ ਮਾੜਾ ਜਿਹਾ। ਆ ਘੁੱਗੀ ਵਿੱਚ, ਹਾਂ ਵਿੱਚ ਚਲੋ।
ਇਹਦਾ ਵਿੱਚ ਆ।
ਓਏ ਪ੍ਰਧਾਨ ਜੀ, ਆਹ ਘੋੜਾ ਦੱਬੋ ਹੇਠ ਨੂੰ 4x4 ਵਾਲਾ।
ਇੱਧਰ ਨੂੰ ਅਮਨੇ।
ਹੇਠਾਂ ਦੇਖੋ ਤਾਂ ਕਿ ਪਿੱਛੇ ਨੂੰ ਲੱਗਿਆ ਪਿਆ, ਪਿੱਛੇ ਨੂੰ ਜਾ ਕੇ ਦੇਖੋ ਤਾਂ, ਪਿੱਛੇ ਨੂੰ ਖਿੱਚ ਕੇ ਦੇਖੋ ਤਾਂ ਪਿੱਛੇ ਨੂੰ। ਇਹ ਕਲੱਚ ਦੱਬਿਆ ਵਾ,
ਹਾਂ, ਹੁਣ ਤਾਂ ਬੈਕ ਰੱਖ ਕੇ ਸਕਦੇ ਨੇ।
ਆ ਪੈ ਗਿਆ। ਹਾਂ, ਕਲੱਚ ਨਹੀਂ ਦੱਬ, ਉਧਰ ਦੂਜਾ ਲਾਓ। 1500 ਚੱਕਰ ਦੇਖੋ ਕਿਆ ਕਹਿੰਦਾ।
ਉਹ ਬਾਪੂ ਦੋ ਹੱਥਾਂ ਨਾਲ ਚਲਾਉਂਦਾ ਦੇਖ ਲੈ।
ਓ ਬਾਪੂ ਵਧਾਈਆ ਦੰਦਾ ਦੋ ਹੱਥਾਂ ਅਗਲਾ।
ਆ ਛੋਟਾ ਕਾਕਾ ਵੀ ਆ ਗਿਆ ਭਾਈ।
ਚੱਲੀਏ ਅਮਨੇ।
ਦੂਆ ਗੇਰ ਲਾ ਲਿਆ, 1500 ਰੇਸ ਕਰ ਲਓ।
ਆ ਦੂਆ ਲਾ ਦੇ।
ਉਹ ਪੁੱਠੀ ਐ ਇਹਦੀ। ਹਾਂ। ਚਲੋ ਜੀ, ਹਾਲ ਦੇਖੋ ਹੁਣ।
1500 ਦਾ ਘੱਟ ਕਰ ਲਵਾਂ।
ਨਾ ਨਾ, ਹਾਲੇ ਡੈਮੋ ਕਰਕੇ ਦੇਖਣਾ, ਫਿਰ ਜਰੇ ਘੱਟ ਕਰ ਲਿਓ ਹਾਲਾਂ ਦੇ ਹਿਸਾਬ ਨਾਲ।
ਹਾਂ, ਕਰ ਲਾ।
ਉਹ ਤੋਰਾ ਘੱਟੇ ਹੋਣਾ, ਇਹ ਦੂਆ ਵੀ ਹੈ।
ਥੱਲੇ ਰੱਖਦੇ, ਹਾਲੇ ਦਾ ਰੱਖਦੇ।
ਦੋਹੇ ਛੱਡ ਦੋ ਥੱਲੇ, ਦੋਹੇ ਜੀ।
ਲਿਵਰ ਕਰਨੀ ਆ, ਲੀਵਰ। ਹਾਂ
ਚੱਲ ਹਲੇ ਬਾਈ ਭੁਲੇਖਾ ਲੱਗਦਾ ਲੈ।
ਹਾਂ, ਉਹ ਆ।
ਹਾਂ,
ਉਹ ਆ ਡੰਡਾ ਉਹ ਕਰਨੇ ਵਾਲਾ।
ਇੱਕ ਮਿੰਟ ਇੱਕ ਮਿੰਟ ਕਰਦੇ ਸੈਟਿੰਗ। ਜੱਗਾ ਪੱਟੇ ਪਤਾ ਨਹੀਂ ਕਿਹੜੇ ਤਰੀਕੇ ਗਿਲ ਗਿਆ। ਦੋਹੇ ਲੀਵਰ ਥੱਲੇ ਜੀ ਪੂਰੇ।
ਹਾਂ ਹਾਂ,
ਆਹ ਹੇਠ ਵਾਲਾ ਬਟਨ ਦੱਬਿਓ, ਪੂਰਾ ਦੱਬ ਕੇ ਰੱਖੋ।
ਇਹ ਖਾਣਾ
ਹਾਂ ਜੀ, ਮੜਾ ਹਲ ਖੁੱਲਣੇ ਆ ਕਿਉਂਕਿ ਪੱਟਿਆ ਪਿਆ ਜ਼ਿਆਦਾ ਨਾ।
ਬੋਲਾ।
ਲੈ ਪ੍ਰਧਾਨ ਦੇਖੋ ਤੋਰ ਕੇ।
ਚਲੋ ਜੀ,
ਥੱਲੇ ਕਰ ਥੱਲੇ।
ਬਟਨ ਤੇ ਨਾ ਛੱਡੇ ਪੂਰਾ। ਹਾਂ ਠੀਕ ਹੈ, ਲੈ ਹਾਂ ਹਾਂ ਗਏ ਪੂਰੇ ਹੀ ਲੱਗਦੇ ਆ ਬਾਈ ਪੂਰੇ ਪੂਰੀ।
ਹਾਂ ਠੀਕ ਆ।
ਹੋਰ ਖੁੱਲੂਗਾ ਡੰਡਾ ਨਾ ਹੈ।
ਉਹ ਉੱਚਾ ਨੀਵਾਂ ਨਾ ਇਹਨੇ ਲੱਗਦਾ ਤਾਂ ਪੂਰਾ ਉੱਚਾ ਨੀਵਾਂ।
ਹਾਂ 4x4 ਲੱਗ ਗਿਆ।
ਰੱਬ ਆ ਗਿਆ, ਪਤੰਗਾਂ ਵਾਲੀਆਂ ਡੋਰਾਂ ਇਕੱਠੀਆਂ ਕਰੀ ਜਾਂਦਾ।
ਲੈ ਪਰਵਾਹ ਹੀ ਨਹੀਂ ਹੈਗੀ ਝੋਟੇ ਨੂੰ। ਪਰਾ ਲੈਫਟ ਨਹੀਂ ਚੱਕਣੀ।
ਇਹਨਾਂ ਨੇ ਯਾਦ ਹੈਗਾ ਕਰਨਾ ਹੀ ਸਾਡਾ।
ਹਾਂ ਬਸ ਮੈਂ ਕਹਿੰਦਾ ਪੂਰੀ ਐਨ ਤਸੱਲੀ ਹੋ ਜਾਣੀ ਪੂਰੀ। ਇੱਕ ਵਾਰ ਉਹ ਖੋਲ ਦੇ ਥੋੜਾ ਡੰਡਾ ਹੈ।
ਨਹੀਂ ਨਹੀਂ, ਪਹਿਲਾਂ ਫਿਰ ਲੈਣ ਦੇ, ਆਹ ਪਾੜ ਪਾ ਲੈਣ ਦੇ, ਇਹ ਤੇ ਪਾੜ ਪਾ ਲੈਣ ਦੇ।
ਅੱਛਾ ਪਾੜ ਪਾ ਲੈਂਦੇ ਭਾਈ। ਉਦਾਂ ਲੈ ਲਓ, ਜਮੀ ਸਾਇਲੈਂਟ ਹੈ, ਗੁੰਮ। ਮੈਂ ਕਿਹਾ ਆਵਾਜ਼ ਨਹੀਂ ਹੈਗੀ ਟਰੈਕਟਰਾਂ ਦੀ ਇਹਨਾਂ ਦੀ, ਗੁੰਮ ਹੈ ਜੀ, ਸਾਇਲੈਂਟ। ਕਾਰ ਹੈ ਜੀ ਕਾਰ। ਬਾਬਾ ਜੀ
ਪੂਰੀ ਥੋੜੀ ਟਾਈਟ ਕਰੀ।
ਬੋਲਾ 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 ਸਟਾਰਟ ਕਰੋ।
ਗੋਲੂ ਕਾਹੇ ਤੋਂ ਬਾਅਦ ਲੱਗਣਾ ਵੀ ਉਹਦਾ ਹਲੇ ਕਾਰੀਗਰ ਨਹੀਂ ਹੈਗਾ ਮੈਂ।
ਹਾਂ ਪਰ ਨਹੀਂ, ਇਹ ਮੂਰੇ ਘੱਟ ਲੱਗਦੇ ਨਾ ਜੀ। ਹਾਂ ਟਾਈਟ ਕਰ, ਟਾਈਟ ਕਰ। ਹੁਣ ਨਜ਼ਾਰਾ ਆਉ ਬਾਬਾ ਜੀ।
ਦੇਖਦਾ ਦੇਖਦਾ ਮੜਾ ਜਿਹਾ ਦੇਖਦਾ।
ਗੱਡੀ ਗੱਲੇ ਜਾਰਾ ਜਾਰਾ ਖੁੱਲ ਕੇ ਦੇ ਬਾਈ। ਹਾਂ ਠੀਕ ਹੈ, ਉਹ ਹੋਰ ਕੱਸ ਦੇ ਮੜਾ ਆ। ਚੱਲ ਬਾ ਠੀਕ ਹੈ, ਹੁਣ ਜ਼ਿਆਦਾ ਢਿੱਲਾ ਹੋ ਗਿਆ ਦਾ ਬਾਈ, ਪੁੱਠਾ ਕੰਮ ਹੋ ਗਿਆ ਦਾ।
ਉਹ ਪੱਧਰੇ ਲਾ
ਪੱਧਰੇ ਲੱਗਦੇ ਆ ਕੋ ਪਲਾਵਾਂ ਕਰਕੇ ਨਾ ਪੂਰੀ ਹਲੇ।
ਚਲੋ ਕਰਕੇ ਉੱਚਾ ਨੀਵਾਂ।
ਹਾਂ
ਹੋਰ ਆਣਾ ਕੁਛ ਮੇਰੇ ਕੋਲ ਜਿਹੜੇ ਮੜੇ ਜਿਹੇ ਘੱਟੇ ਲੱਗਣ ਨਾ ਟਰੈਕਟਰ ਦਬਦਾ ਟਾਇਰ ਕਿਸੇ ਦੇ ਤਾਂ ਕਰਦੇ ਜਾਂ ਮੂਹਰੇ ਜ਼ਿਆਦਾ ਲੱਗਦਾ,
ਕਿਉਂਕਿ ਬਾਈ ਜਦ ਪਲਾਵਾਂ ਦੀ ਲੀਮਾ ਗਿਰਦਾ ਟਰੈਕਟਰ ਨੀਵਾਂ ਹੋ ਜਾਂਦਾ ਏ।
ਮੂਹਰੇ ਤਾਂ ਮੜ ਪਿਛਲੇ ਜ਼ਿਆਦਾ ਸਾਰੇ ਨੇ ਥੋੜਾ ਜ਼ਿਆਦਾ ਪਤਾ ਨਹੀਂ।
ਆਹ ਦੇਖੋ ਕਿੰਨਾ ਨੀਵਾਂ ਦੱਬਦਾ ਕਿਤੇ ਪੂਰਾ ਜੱਚਦਾ ਬਾਈ ਪ੍ਰਧਾਨ ਦੇਖੋ। ਹਾਂ ਹਾਂ ਆਇਆ ਪੂਰੀ ਠੀਕ ਹੈ ਬਾਈ। ਉਹ ਬਾਈ ਬੜਾ ਗੇਰ ਤਾਂ ਨਹੀਂ ਪਾਉਣਾ, ਬੜਾ ਗੇਰ ਤਾਂ ਨਹੀਂ ਪਾਉਣਾ, ਬੜਾ ਲਵਾ ਦੀ ਲੈ ਇੱਕ ਵਾਰ।
ਲਾ ਦੇ ਬੜਾ ਲਾ ਦੇ।
ਐਂ ਕਰੋ ਪ੍ਰਧਾਨ ਜੀ,
ਅਰੇ ਬੜੇ ਜੇ ਚੱਲੂਗਾ।
D92 ਦੇਖੀਏ ਬਾਕੇ ਪਹਿਲੇ ਹਾਈ ਵਾ ਉਹਦਾ ਡੀ ਲਾਓ, ਉੱਪਰ ਚੱਕ ਲਓ ਆਪਣੇ ਸਾਨੂੰ ਖਿੱਚ ਕੇ।
ਹਾਂ ਹਾਂ ਭਾਈ,
ਹਾਂ ਇੱਧਰ ਪਹਿਲਾਂ ਲਾ ਕੇ ਦੇਖੋ ਹੁਣ। ਹਾਂ ਰੇਸ ਬੜੀ ਵੱਧ ਰੱਖੋ।
ਲੈ ਭਾਈ D1 ਲਾਤਾ। ਹਾਂ, D1 ਚ ਤੋਰਾ ਐਨ ਸਹੀ ਹੈ।
ਜਾਂਦਾ ਕਹਿੰਦਾ।
D ਚ ਆਇਆ ਪੂਰੀ, D ਚ ਫੇਰ ਥੋੜਾ ਜਿਹਾ ਜਿਕਣਾ ਖੱਤੀ ਛੋਟੀ ਐ, ਇਹਨੇ ਭੱਜਣਾ ਜ਼ਿਆਦਾ ਏ।
ਹਾਂ, ਬੀਜ ਸਹੀ ਆ।
B ਚ ਤੋਰਾ ਸਹੀ ਹੈ। ਹਾਂ,
ਇਹ ਬੜੇ ਉਹਦੇ ਖਾਤਰ ਹੁੰਦਾ ਜਿਹੜਾ ਬੜਾ ਉਹ ਘੇਰਾ ਹੋਵੇ।
ਜਿਹੜਾ ਕੀਲਾ ਪਾਉਣਾ ਘੇਰਾ। ਹਾਂ,
ਹਾਂ,
ਕਰੋ ਚੈੱਕ ਬਾਈ, ਆਲ ਓਰੀਜਨਲ ਹਲੇ ਪਹਿਲਾ ਹੀ ਦੇਣਾ, ਡੈਮੋ ਹੀ ਚੱਲਦੀ ਹੈ ਪੂਰੇ। ਜੜਾ ਕਲਮਾਂ ਵਾਲੀਆਂ।
ਕਲਮਾਂ ਦੀਆਂ ਜੜਾਂ ਜੜਾਂ ਇਹਦੀਆਂ ਵੀ ਕਾਫੀ ਹੋ ਜਾਂਦੀਆਂ।
ਹਾਂ, ਕਲਮਾਂ ਦੀ ਹੈ।
ਹਾਂ, ਇਹ ਤਾਂ ਸਾਲੀ ਕਰਾਹ ਚ ਵੀ ਫਸਣੀ ਆਉਣ ਦੇਖੀ।
ਚੱਕੋ ਨਹੀਂ ਆਪਾਂ ਨੇ। ਲੈ ਭਾਈ, ਇੱਕ ਗੱਲ ਹੈ ਪੂਰੀ, ਮਰੂਤੀ ਕਾਰ ਹੈ।
ਹਾਂ ਹਾਂ, ਇਹਦੇ ਬੈਠੇ ਤਾਂ ਪਤਾ ਹੀ ਨਹੀਂ ਲੱਗਦਾ ਬੰਦੇ ਬੰਦੇ ਨੂੰ।
ਹੈਂ ਕਿ ਨਹੀਂ? ਪਤਾ ਹੀ ਨਹੀਂ ਲੱਗਦਾ ਹੈਗਾ।
ਹਾਂ,
ਦੇਖਿਆ ਛੋਟਾ ਕਿ ਲੱਗ ਗਿਆ ਹਿਲਾਉਣਾ ਪੈਂਦਾ ਏ ਕਿ ਨਹੀਂ?
ਡੋਲਾ ਪੈਂਦਾ।
ਪੂਰੀ ਪਲਾਉ ਦਾ ਇੱਕ ਵਾਰ ਧਰਤੀ ਹਿਲਾ ਦਿੰਦੇ ਆ ਬਾਈ।
ਹਾਂ ਹਾਂ,
ਪਲਾਉ ਵੱਜਣੇ ਚਾਹੀਦੇ, ਜ਼ਰੂਰੀ ਹੈ ਇਹ।
ਇਹ ਪਾੜ ਨਾ ਪੋ ਲਾਵੇ, ਇਹ ਸਾਲੇ ਦੂਰੇ ਮਰਾਵੇ।
ਦੂਰੇ ਦੋਹਾਂ ਸਾਈਡ ਨੂੰ ਵੀ ਤਸੱਲੀ ਉਹ ਕਰਾ ਦੇਵੇ ਖੇਤ ਦੀ ਹੈ।
ਹਾਂ ਹਾਂ, ਦੋਆ ਸਾਈਡ ਨੂੰ ਤਸੱਲੀ ਕਰਾਵੇ ਫਿਰ।
ਤੇ ਪੂਰੀ ਯਾਰ ਇਹ ਤਾਂ ਆਪਣੇ ਹੀ ਚਾਹੀਦੇ ਨਾ ਫਿਰ, ਨਹੀਂ ਤਾਂ ਫਿਰ ਬਹੁਤ ਮਹਿੰਗੇ ਪੈ ਜਾਣੇ।
ਹਾਂ, ਮੈਂ ਕਹਿੰਦਾ ਤਾਂ ਚੱਲ ਕੁਛ ਨਹੀਂ, ਪਰ ਸਾਲਾ ਡਬਲ ਆਏ ਆ ਵੀ ਇਹ ਗੱਲ ਬਣ ਜਾਣੀ ਖੇਤ ਦੀ। ਜਿਹੜੀ ਕਾਲੀ ਮਿੱਟੀ ਹੁੰਦੀ ਸਭ ਥੱਲੇ ਚਲੇ ਜਾਣੀ।
ਪੂਰੀ ਇੱਕ ਵਾਰ ਟੂ ਵੀਲ ਲਵਾ ਕੇ ਦੇਖੀਏ ਕਿਆ ਕਹਿੰਦਾ। ਟੂ ਵੀਲ ਹੈ
ਉਹ ਟੂ ਵੀ ਲਾ ਦੇ।
ਹੈ ਬਾਈ, ਟੂ ਵੀਲ ਲਾ ਕੇ ਦੇਖੀ ਤਾਂ ਕਿਆ ਕਹਿੰਦਾ। ਘੋੜਾ ਉੱਪਰ ਚੱਕ ਦੋ ਕਾਲਾ ਆ ਹੈ।
ਤੂੰ ਲਾ ਕੇ ਦੇਖ, ਤੂੰ ਲਾ ਕੇ।
ਤੁਸੀਂ ਉਹ ਲਾਉਣਾ, ਉਹ ਦੋ ਟਾਇਰਾਂ 'ਤੇ ਚੱਲਣ ਲੱਗ ਜਾਣਾ। ਉਹਦਾ ਕਿਆ ਏ? ਘੋੜਾ ਚੱਕ ਦੋ ਪਿੱਛੇ ਨੂੰ ਕਾਲਾ ਆ, ਉਹੀ ਕਲੱਚ ਦੱਬ ਕੇ ਜ਼ੋਰ ਤੇ ਨਿਕਲ ਗਿਆ। ਚਲੋ ਹੈਗਾ ਫਰਕ। ਆਏ ਟੂ ਵੀਲ ਚ ਬਾਈ ਆਏ ਵੀ ਥੋੜਾ ਸਲਿੱਪ ਕੱਢ ਕੇ ਚੱਲਦਾ ਏ। ਜੇ 4x4 ਹੋਵੇ ਫਿਰ ਭੱਜਿਆ ਫਿਰਦਾ ਏ। ਪੂਰੀ ਲਾਤਾ ਟੂ ਵੀਲ ਦੇ ਲੈ। ਹੁਣ ਪਿੱਛੇ ਵਾਲੇ ਟਾਇਰਾਂ ਦਾ ਗੇੜਾ ਵੱਧ ਗਿਆ, ਮੂਹਰੇ ਵਾਲੇ ਦਾ ਘਟ ਗਿਆ। ਟੂ ਵੀਲ ਲਾਉਣ ਕਰਕੇ ਸਲਿੱਪ ਮਾਰਦਾ ਏ।
ਸਲਿੱਪ ਮਾਰਦਾ।
ਆ ਦੇ ਇੱਥੇ ਜੇ 4x4 ਹੋਵੇ ਬਾਈ, ਇਹਨਾਂ ਨੂੰ ਗੇੜਾ ਦੇ ਜਾਂਦਾ ਏ। ਆਹ ਫਾਇਦਾ ਬਾਈ 4x4 ਦਾ।
ਇਹ ਸਲਿੱਪ ਮਾਰਦਾ।
ਦੇਖ ਲੈ, ਨਹੀਂ ਉਹਨੂੰ ਗੇੜਾ ਦੇ ਜਾਣਾ ਤਾਂ। ਓ ਬਾਈ
Jagga boss ਬਣਾ ਖੜਾ ਕਰ ਦਈਏ।
ਚੌਥਾ ਲਾ ਦੇ,
ਉਹ Jagga boss ਬਣਾ ਖੜਾ ਕਰ ਦਈਏ। Jagga boss ਬਣਾ ਖੜਾ ਕਰ ਦਈਏ।
ਫਰਕ ਹੈ। ਅਰੇ ਭੱਜ ਲਿਆ ਪੂਰੀ।
ਮੈਂ ਕਹਿੰਦਾ ਪੂਰੀ ਤਾਂ ਤੇਰਾ ਹਲ ਵੀ ਖਿੱਚ ਲੂਗਾ।
ਖਿੱਚ ਲੈਣੇ।
ਹੈਂ?
ਇਹ 13 ਹੀ ਬਣੇ ਇਹਦੇ ਖਾਤਰ।
ਹਨਾ?
ਹਾਂ, ਇਹਦੇ ਖਾਤਰ 13 ਹੀ ਬਣੇ।
ਹਾਂ ਵੀ ਤੇਰਾ ਵੀ ਖਿੱਚ ਲੈਣੇ ਇਹਨੇ, ਪਰਵਾਹ ਹੀ ਨਹੀਂ ਹੈਗੀ ਜੀ। ਬਾਈ ਬਿੱਲਾ ਬਾਈ ਆਇਆ ਵਧਾਈਆਂ ਦੇਣ, ਮੁਬਾਰਕਾਂ।
ਹੱਥ ਲਾ ਕੇ ਰੋਕਦਾ, ਮੱਥਾ ਟੇਕਿਆ ਬਾਈ।
ਮੱਥਾ ਟੇਕਤਾ ਬਾਈ
ਬਾਈ ਮੱਥਾ ਟੇਕਦਾ ਹੁਣ ਤਾਂ ਮੱਥਾ।
ਖੇਤ ਬਾਈ, ਵਧਾਈਆਂ ਹੈ ਪੂਰੀ। ਤੂੰ ਕਿਆ ਕਹਿੰਦਾ ਤਾ ਵੀ ਹੁਣ ਵੀ ਟ੍ਰੈਂਡ 4x4 ਦਾ ਆ ਗਿਆ
ਇਹ ਟ੍ਰੈਂਡ ਇੱਕ ਤਾਂ 4x4 ਆ ਗਿਆ, ਇੱਕ ਜੌਂਡੀਅਰ ਆਰ ਹਾਲੈਂਡ ਦਾ ਆ ਗਿਆ।
ਟ੍ਰੈਂਡ ਸਮਾਂ।
ਹਾਂ, ਟ੍ਰੈਂਡ ਹੁਣ ਇਹਨਾਂ ਦਾ ਚੱਲ ਪਿਆ ਸਮਾਂ ਦੌਰ।
ਮੈਂ ਤਾਂ ਇੱਕ ਦੇਖਿਆ ਹੁਣ ਜਿੰਨੇ ਵੀ ਟਰੈਕਟਰ ਜ਼ਿਆਦਾਤਰ 4x4 ਹੀ ਲੈਂਦਾ ਅਗਲਾ ਜਿਹੜਾ ਜ਼ਿਮੀਦਾਰ ਹੈ।
ਹਾਂ, ਆਪਣੇ ਪਿੰਡ 'ਚ ਵੀ ਆਹ ਆਪਣਾ ਹਾਲੈਂਡ ਆ ਰਾਹੀ ਚੱਲ ਪਏ ਜ਼ਿਆਦਾ।
ਹਾਂ ਵੀ 4x4 ਦਾ ਜ਼ਮਾਨਾ ਆ ਗਿਆ ਵੀ ਬਾਈ ਜਿਹੜੇ ਜ਼ਿਆਦਾ ਗੱਲਾਂ ਸੁਣਦੇ ਆ ਤਾਂ ਹੌਲੈਂਡ ਤੇ ਜੌਂਡੀਅਰ ਦੀ ਸੁਣਦੇ ਆ।
4x4 ਦਾ ਉਹਦੇ ਹੀ ਸੁਣਦੇ ਆ ਜ਼ਿਆਦਾ।
ਹਾਂ ਬਾਈ ਨਵੀਆਂ ਚੀਜ਼ਾਂ ਇਦਾਂ ਦੀ ਆ ਗਈਆਂ, ਪਤਾ ਵੀ ਨਹੀਂ ਲੱਗਦਾ। ਬਿੱਲੇ ਝੂਟੀ ਤਾਂ ਨੀ ਲੈਣੀ, ਦੇਖ ਲੈ ਜੇ ਲੈਣੀ ਆ ਪੂਰੀ ਦਵਾ ਦਈਏ, ਦੇਖ ਲੈ ਜੇ ਲੈਣੀ ਹੈ। ਲਓ ਜੀ ਬਾਈ ਪੂਰੀ ਨੂੰ ਦੇ ਦਿੱਤਾ ਇੱਧਰ ਡੈਮੋ ਗਾਣੇ ਨੂੰ। ਹੋਰ ਵੀਰ ਜੀ ਠੀਕ ਆ ਜੀ?
ਹਾਂ, ਵਧੀਆ ਵਧੀਆ, ਆਪਨੇ ਦੇਤੀਆਂ ਦੇਤੀਆਂ।
ਦੇਤੀ ਮੁਬਾਰਕਾਂ ਪ੍ਰਧਾਨ ਨੂੰ ਜੀ। ਨਾ ਨਾ ਠੀਕ ਆ ਜੀ। ਸੋਨੀ ਹਾਂ ਬਾਈ ਠੀਕ ਆ,
ਹਾਂ, ਠੀਕ ਆ।
ਸੋਨੀ ਵੀ ਆਇਆ ਭਾਈ।
ਖੁਸ਼ ਆ ਤੇਰਾ ਗੁਆਂਢੀ ਦੇਖ ਲੈ ਹੁਣ ਟਰੈਕਟਰ 4x4 ਲਿਆਇਆ।
ਝੋਲਾ ਵੀ ਐਡਾ ਲੱਗ ਗਿਆ, ਐਡਾ ਝੋਲਾ ਲੱਗ ਗਿਆ, ਢਿੱਡ ਅੰਦਰ ਬਾਹਰ ਦਾ ਅੰਦਰ ਹੋ ਗਿਆ।
ਹਾਂ
ਇਹ ਢਿੱਡ ਦੀ ਜਿਹੜੀ ਖਾਜ ਹਟ ਗਈ।
ਹਾਂ ਨਾ ਨਾ ਠੀਕ ਹੈ,
ਚੱਲ ਸੁੱਖ ਵੀ ਆ,
ਹਾਂ, ਜਾਣੀ
ਸੌਖ ਵੀ ਹੈ।
ਸੁੱਖ ਵੀ ਆ, ਨਿਆਰਾ ਲਿਆਤਾ।
ਹਾਂ
ਜਿਹੜੀ ਬੜੀ ਮਸ਼ੀਨਰੀ ਉਹ ਬੜੀ ਹੋਆ।
ਹਾਂ, ਰੋਗ ਵਾਸਤੇ
ਪਰ ਹਾਂਜੀ 2 ਵੀਲ 'ਚ ਸਲਿੱਪ ਮਾਰਦਾ, 4 ਵਾਲਾ ਪਤਾ ਹੀ ਨਹੀਂ।
4x ਨਹੀਂ ਪਤਾ ਹੈਗਾ ਬਾਈ, ਇਹ 4x ਲੈ ਕੇ ਚੱਲਣਾ ਖੇਤ ਚ।
ਹਾਂ 4x
ਇਹ ਬਿੱਲੇ ਨੂੰ ਵੀ ਟ੍ਰਾਇਲ ਦਿਖਾਉਣਾ, ਕਿਆ ਪਤਾ।
ਬਿੱਲੇ ਨੂੰ ਕਿਹਾ ਵੀ ਦੇਖ ਲੈ। ਹਾਂ ਬਿੱਲੇ,
ਬਿੱਲੇ ਲੈ 500 ਰੁਪਏ ਦੇ, ਟ੍ਰਾਇਲ ਦੇਖ।
ਬਿੱਲਾ ਡਰਦਾ ਹਲੇ
500 ਨੂੰ ਡਰਦਾ।
ਬਾਈ। ਪੂਰੀ ਵੀ ਤਜਰਬੇਦਾਰ ਆ ਉਹ, ਪੂਰੀ ਨੂੰ ਫੜਾਇਆ ਵੀ ਤੂੰ ਡੈਮੋ ਕਰ ਲੈ।
ਹਾਂ, ਪੂਰੀ ਕਰੂਗਾ, ਖੁੰਝੇ ਖਾਂਜੇ ਪੂਰੀ ਪੱਟੂਗਾ।
ਹਾਂ
ਹਾਂ,
ਪਤਾ ਨਹੀਂ ਲੱਗਦਾ ਮੈਨੂੰ ਤਾਂ 11 ਫਲਾਂ ਦਾ, ਕਿਉਂ ਮੈਂ 9 ਚਲਾਏ ਵੇ ਆ।
ਪਰ ਜੀ ਉਦਾਂ ਵੀ ਪਤਾ ਨਹੀਂ ਲੱਗਦਾ ਟਰੈਕਟਰ ਦਾ।
ਹਾਂ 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 ਹਾਂ।
ਲੈ
ਵਾਲੇ ਤਾਂ ਨਹੀਂ 13 ਦੇ ਚਾਹੀਦੇ ਆ।
ਨਹੀਂ 11 ਵੀ ਠੀਕ ਆ ਸੋਨੀ।
ਨਹੀਂ, 11 ਠੀਕ ਆ, ਫਿਰ ਕਿਤੇ ਕੱਢਣੇ ਵੀ ਆ, ਇੰਨਾ ਜ਼ਿਆਦਾ ਵੀ ਨਹੀਂ ਹੈਗਾ।
ਹਾਂ ਲੈ ਦਾਬਦਾ ਭੂਰੀ ਕਿਤੇ।
ਹਾਂ, ਤੇਲ ਪਾਇਆ।
ਨਹੀਂ ਨਹੀਂ ਬਿੱਲੇ ਪਾਣੀ ਪਾਇਆ, ਪਾਣੀ ਪਰ ਇਹ ਤੇਲ ਵਾਲਾ ਥੋੜੋ ਆ, ਇਹ ਪਾਣੀ ਵਾਲਾ ਟਰੈਕਟਰ ਲਿਆਂਦਾ, ਇਹ
ਹਾਂਜੀ ਹਾਂ।
ਪਾਣੀ ਆ ਪਾਣੀ।
ਪਾਣੀ 'ਤੇ ਚੱਲਦਾ ਇਹ। 11 ਸਹੀ ਆ ਜੀ, 11 ਪੰਡਰ ਲੋਡ ਚੱਲਦਾ ਇਹਨ ਪੂਰਾ। ਪੂਰੀ ਬਣਾਉਂਗਾ ਖੁੰਝੇ ਐਨ।
ਹੈਂ ਪੂਰੀ ਨੇ ਟੂ ਵੀਲ ਚਲਾਇਆ ਨਾ।
ਲੱਪਾ ਲੱਪ ਕਰਾ ਦਈਏ, ਰੱਖਦੇ ਆ ਬਾਹਰ ਦਾ।
ਹਾਂ ਲੈ ਓ ਜੀ ਬਾਈ, ਇੱਧਰ ਬਾਈ ਵੀ ਪਹੁੰਚ ਗਏ। ਹਾਂਜੀ ਠੀਕ ਹੈ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ, ਵਧਾਈਆਂ ਭਾਈ ਗੋਲੂ ਨੂੰ।
ਹਾਂਜੀ ਹਾਂ ਹਾਂ ਬਾਈ, ਅੱਜ ਡੈਮੋ ਵੀ ਕਰਾਤਾ, ਵਧਾਈਆਂ। ਹਾਂਜੀ ਹਾਂ, ਪੂਰੀ ਲੱਗਿਆ ਵਾ ਉਧਰ ਹੱਥ ਖੋਲਣ ਵਾਲੇ।
ਨਾ ਨਾ ਠੀਕ ਆ, ਵਧੀਆ ਵਧੀਆ।
ਆਉਂਦਾ ਹੀ ਫਿਰ ਮੈਂ ਜਾਣੀ ਆਉਂਗਾ 12 ਵਜੇ ਤੋਂ ਬਾਅਦ।
ਲਓ ਜੀ ਬਾਈ, ਭੋਲੂ ਬਾਈ ਚਲਾ ਰਿਹਾ।
ਕੋਈ
ਹਾਂ
ਜਿਹੜਾ ਚਲਾਉਂਦਾ ਮੈਂ ਕਿਹਾ ਭਾਈ ਉਹਦੀਆਂ ਵਧਾਈਆਂ।
ਹਾਂ ਹਾਂ ਜੀ ਹਾਂ। ਲਓ ਜੀ ਬਾਈ, ਇੱਕ ਬੰਦਾ ਹੋਰ ਸੱਦਿਆ। ਹਾਂ ਠੀਕ ਹੈ। ਉਹ ਨਿਗਾਹ ਪੈ ਗਈ ਤੇਰੀ।
ਹਾਂ, ਮੈਂ ਆਉਂਦਾ ਇਹ ਗੱਡੀ 'ਚ ਦੇਖ ਲਿਆ ਤਾਂ।
ਹਾਂ ਚੱਲ ਫਿਰ ਇੱਕ ਅੱਧੀ
ਹੋਰ ਪੂਰੀ ਬਾਈ,
ਲੰਬੜਦਾਰ ਜੀ,
ਨੰਬਰਦਾਰ ਜੀ ਕਦੇ ਰੀਲ ਬਣਾ ਦਿਓ।
ਲੰਬੜਦਾਰ ਲੇਟ ਉੱਠਦਾ ਮਾੜਾ ਜਿਹਾ।
ਪੂਰੀ ਨਾਲ ਦੀ ਹੋਰ ਆਇਆ ਮੈਂ ਰਾਤ
ਨਾ ਨਾ, ਅੱਜ ਦਾ ਰਿਸ਼ਤੇਦਾਰੀ ਮੈਂ ਗਿਆ ਪਤਾ।
ਅੱਛਾ।
ਗਿਆ ਵਾ। ਬਾਈ ਜੱਗਾ ਵੀ ਆ ਗਿਆ ਇੱਧਰ ਲੇਜ਼ਰ ਕਰਾ ਮਾਰਨ। ਇੱਧਰ amana ਲੱਗਿਆ ਵਾ। ਓ ਹਾਂ ਠੀਕ ਹੈ, ਓ ਠੀਕ ਹੈ, ਨਜ਼ਾਰਾ ਆਉਂਦਾ। ਹਾਂਜੀ
ਹੋਰ ਜੀ ਸਰ?
ਕਿਵੇਂ ਰਿਹਾ ਫਿਰ ਅੱਜ?
ਵਧੀਆ ਵਧੀਆ, ਚਲਾ ਕੇ ਦੇਖ ਲਿਆ ਅੱਜ ਭਾਈ।
ਪੂਰੀ ਬਾਈ ਨੇ ਡੈਮੋ ਕਰ ਲਿਆ?
ਮੈਂ ਵੀ ਕਰ ਲਿਆ।
ਹਾਂ, ਡੈਮੋ ਅਸੀਂ ਬਹੁਤ ਨੇ ਕਰਤਾ, ਪੰਜ ਛੇ ਜਣਿਆਂ ਨੇ।
ਡੈਮੋ ਕਰ ਲਿਆ ਹੈ, ਮੈਂ ਰਹਿ ਗਿਆ।
ਹਾਂ, ਤੂੰ ਦੇਖ ਲੈ।
ਇੱਧਰ ਬੰਦਾ ਲੱਗਿਆ ਮੈਨੇ ਕਿਹਾ।
ਲੀਵਰ ਮਾਰਦੇ ਕਿੱਥੇ ਬਾਅਦ ਚ ਗਵਾ ਦੇਣਾ।
ਆ ਫਾਲੇ ਨਾਲ ਪੱਟ ਕੇ ਫੇਰ ਆਪਣਾ ਦੂਜਾ ਬਟਨ ਨਾਲ।
ਲਓ ਜੀ ਜੱਗਾ ਆ ਗਿਆ। ਕਹਿੰਦੇ ਕੌਣ ਆ ਗਿਆ ਉਹਨੇ?
ਜੱਗਾ।
ਜੱਗਾ ਆ ਗਿਆ। ਲੈ ਪੂਰੀ ਆ ਟੋਏ ਇਹੀ ਭਰਦਾ ਮੇਨ। ਅੱਗੇ ਕਿ ਜਿੰਨਾ ਮਰਜੀ ਪੱਧਰਾ ਕਰ ਲੋ, ਪੱਧਰਾ ਤੇ ਇਹੀ ਕਰਦਾ ਫਿਰ ਕਿ ਨਹੀਂ।
ਇਹਦੇ ਨਾਲ ਹੁੰਦਾ ਪੱਧਰਾ ਦਾ।
ਪੂਰੀ ਤੇਰਾ ਇੰਟਰਵਿਊ ਨਹੀਂ ਲਿਆ ਭਾਈ, ਤੂੰ ਚਲਾ ਕੇ ਆਇਆ ਟਰੈਕਟਰ ਬਾਰੇ ਦੱਸੋ ਕੁਛ।
ਹਾਂ, ਟਰੈਕਟਰ ਦਾ ਬਹੁਤ ਵਧੀਆ ਚੱਲਦਾ।
ਹਾਂ
ਨਾ ਮੈਂ ਲੈ ਲਿਆ ਇੰਟਰਵਿਊ ਪਹਿਲਾਂ, ਤੂੰ ਟਰੈਕਟਰ ਚਲਾਉਂਦਾ ਤਾ, ਪੁੱਛ ਲਿਆ ਤਾ।
ਠੀਕ ਹੈ, ਓਕੇ ਹੈ ਨਾ?
ਓਕੇ ਓਕੇ।
ਕੋਈ ਦਬਿਆ ਦੁਬਿਆ?
ਨਾ ਨਾ, ਇਹਦਾ C2।
ਕਿਹੜੇ ਗੇਅਰ ਮਾ ਪਾਇਆ? C2 ਠੀਕ ਹੈ,
ਭਾਈ ਨੂੰ ਦੇ ਦੂੰਗਾ ਸਾਲਾ ਨੂੰ।
ਲੈ ਲੈ ਉਹਨੇ C2 ਮਾ ਬਾਤ ਆ ਬਾਈ। ਬਾਕੀ ਜੱਗੇ ਨੇ ਕਰ ਦੇਣਾ ਪੱਧਰਾ। ਉਰੇ ਕਲਮਾ ਲਾਈ ਤੇ ਬਾਈ ਨੇ ਕਮੰਤਾ ਲਾਤਾ, ਦੁਬਾਰਾ ਵੀ ਕਲਮਾ ਹੀ ਲੱਗਣੀ ਆ ਇਹ।
ਗੱਲ ਵਾਲਾ ਹੁਣ।
ਲਓ ਜੀ ਬਾਈ, ਪ੍ਰਧਾਨ ਜੀ ਲੱਗ ਗਿਆ ਪੱਧਰਾ ਜਿਹਾ ਹੁਣ। ਚੱਲ ਵੀ ਜੱਗੇ, ਕਰਦੇ ਕੰਮ ਜਾ। ਪ੍ਰਧਾਨ ਮੈਂ ਨਹੀਂ, ਪ੍ਰਧਾਨ ਨੇ ਪਾ ਲਿਆ ਚਾਅ ਵੀ ਪੂਰਾ ਕਰਨਾ ਨਿਆਣਿਆਂ ਦਾ।
ਕਿਆ
ਆਉਣਾ ਲੱਗਿਆ ਬਾਈ ਜੀ ਇੱਧਰ ਛੋਟਾ ਆਉਣਾ।
ਇਹ ਵੀ ਬਾਲ ਬੱਚੇ ਆਪਣੇ।
ਹਾਂ ਜੱਗੇ, ਸਾਰੇ ਗੇਰਾਂ ਚ ਪਾਉਣਾ, ਪਹਿਲਾ ਲੋ ਦੂਆ ਲੋ, ਤਾਂ ਹੀ ਗੇਰ ਹੱਥ ਲੱਗਣੇ ਆ।
ਹਾਂ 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 ਹਾਂ, ਹੁਣ ਤੈਨੂੰ ਪਤਾ, ਹੁਣ ਸਾਨੂੰ ਪਤਾ ਨਹੀਂ, ਅਸੀਂ ਲੱਭ ਕੇ ਲਾਉਣੇ ਆ।
ਹਾਂ ਹਾਂ, ਸਿੱਖ ਗਿਆ ਸਿੱਖ ਗਿਆ। ਪੂਰੀ ਗੇਰ ਪਾਉਣ ਨੂੰ ਰੱਖਿਆ ਹੋਇਆ। ਜੱਗਾ ਤੇ ਲੈ ਕਹਿੰਦਾ ਪੂਰੀ ਗੇਰ ਪਾਉਣ ਨੂੰ ਰੱਖਿਆ ਹੋਇਆ। ਲਓ ਜੀ ਬਾਈ, ਕੋਚ ਸਾਹਿਬ ਹੁਣ ਆਪ ਬੈਠੇ ਆ ਜੱਗਾ ਜੀ। ਇਹ ਮੁੰਡੇ ਦੋਹੇ ਗੇਅਰ ਫੜ ਫੜ ਕੇ ਇੱਕ ਦੂਜੇ ਦਾ ਪਾਈ ਜਾਂਦੇ ਨੇ। ਪੂਰੀ ਉਧਰਲੀ ਸਾਈਡ ਤੇ ਗੇਅਰ ਪਾ ਦਿੰਦਾ ਤਾਂ ਸਿਸਟਮ ਸਮਝ ਨਹੀਂ ਲੱਗਦਾ। ਜੱਗਾ ਕਹਿੰਦਾ ਮੈਂ ਤੁਹਾਨੂੰ D1 ਮੈਂ ਪਾ ਕੇ ਦਿਖਾਉਂਦਾ ਏ। ਨਾ ਨਾ ਲੱਗਦੇ ਪੂਰੇ। ਲੈ
ਅੱਛਾ, ਤੁਹਾਡੇ ਕੋਲ ਜੀ? ਅੱਛਾ ਜੀ, ਕਿੰਨੇ ਮਾਡਲ ਜੀ? ਅੱਛਾ ਜੀ, ਠੀਕ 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 ਹੈ ਜੀ।
ਉਹ ਬਸ,
ਲਾ ਲੈਣ ਦੇ ਇੱਕ ਗੇੜਾ ਲਾ।
ਉਹ ਡੌਲਾਂ ਤੇ ਦੂਰ ਰੱਖੋ।
ਉਹ ਦੌੜ ਤਾਂ ਬਹੁਤ ਦੂਰ ਆ।
ਅੱਛਾ
ਹਾਂ, ਫਿਰ ਸਾਡੇ ਲੈਣੇ ਲੈਣੇ John Deere ਲੈ ਲੈਣਾ ਜੀ, ਹੋਰ ਕੋਈ ਲੈਣਾ। ਹਾਂ ਜੀ, ਹਾਂ ਜੀ, ਹਾਂ ਜੀ,
ਪੂਰੀ ਬਾਈ ਕਹਿੰਦਾ ਸੱਪ ਕੱਢਣਾ ਇੱਥੇ ਤੇ।
ਸੱਪ ਕੱਢੇਗਾ ਪੂਰੀ।
ਆਇਆ ਆਇਆ।
ਚੱਲਦਾ ਵੀ ਅੰਕਲ ਵਧੀਆ ਜੀ, ਚੱਲਦਾ ਵਧੀਆ।
ਹੈ ਚੱਲਦਾ ਵਧੀਆ ਪੰਮ।
ਇੱਕ ਵਾਲਾ ਸੱਪ ਫੜਨੇ ਵਾਲਾ ਆ ਗਿਆ।
ਟਰਾਇਲ ਲੈ ਲਈ ਫਿਰ।
ਹੈ ਹਾਂ, ਟਰਾਈ ਲੈ ਲਈ, ਸਾਰੇ ਟਰਾਈ
ਹਾਂ ਕਿਆ ਕਹਿੰਦਾ ਪੂਰੀ?
ਕਹਿੰਦਾ ਨਿਕਲ ਬਾਹਰ, ਤੇਰਾ ਜੋੜਾ ਬਣਾ ਕੇ ਛੱਡੂ, ਤੈਨੂੰ ਦੁੱਧ ਪਿਲਾ ਕੇ ਛੱਡੂ, ਆ ਜਾ।
ਵਾਲੇ।
ਕਹਿੰਦਾ ਖੀਰ ਦਾ ਕੜਾਹਾ ਖਿਲਾਊਂ ਕਹਿੰਦਾ।
ਕੱਢ ਸੱਪ।
ਉਹ ਮੈਂ ਕਿਹਾ ਬਾਬੇ ਸਾਨੂੰ ਕੌਲੀ ਦਾ, ਮੈਂ ਤੂੰ ਖੀਰ ਦਾ ਕੜਾਹਾ ਕਿੱਥੇ ਬਣਾ ਦੂੰ? ਗੁਰਦੁਆਰੇ 'ਚ ਫੜਦਾ
ਠੀਕ ਹੈ,
ਹਾਂ, ਕੱਲ ਏਜੰਸੀ ਵਾਲਾ ਬਾਈ ਭੂਰੀ ਨੂੰ ਬਹੁਤ ਯਾਦ ਕਰਦਾ ਤਾ ਨਾ।
ਆੜੀ ਦੀ ਫਿਰ।
ਮਿਲ ਕੇ ਗਿਆ ਸ਼ਾਮ ਨੂੰ, ਮਿਲ ਕੇ ਗਿਆ ਸ਼ਾਮ ਨੂੰ।
ਆੜੀ ਆ ਸਾਡੀ।
ਹਾਂ ਹੋਰ
ਐ ਤਾਂ ਜਿਹਦੇ ਕੋਲ ਅੱਧਾ ਘੰਟਾ ਬੈਠ ਲੈ ਸਮਝ ਲਾ ਉਹਦੇ ਹੋ ਗਏ।
ਹਾਂ ਵਾਹ,
ਉਹਦੇ ਹੀ ਹੋ ਗਏ। ਚਲਾ ਲਿਆ, ਠੀਕ ਹੈ।
ਚਲਾ ਲਿਆ ਬਾਈ
ਠੀਕ ਆ। ਹੁਣ amana ਵੀ ਲਿਆਊਗਾ ਭਾਈ।
ਐਨ ਓਕੇ।
ਆਉਣਾ
amana 36 ਦੀ ਨੂੰ ਫਿਰਦਾ।
ਹੂੰ,
ਚੱਲ ਜਿਹੜਾ ਮਰਜ਼ੀ ਲੈ ਜਵੇ। ਆਉਣਾ ਕਿਹੜਾ ਲੈਣਾ?
36 ਦੀ।
ਆਪਣੇ ਮਨ ਮਨ ਦੀ ਚੁਆਇਸ ਹੈ।
ਮਨ ਦੀ ਚੁਆਇਸ ਆ, ਜਿਹਨੂੰ ਜਿਹੜਾ ਪਸੰਦ ਹੈ।
ਮੇਰੀ ਗੱਲ ਸੁਣ ਲੈ, ਜੇ ਪ੍ਰਧਾਨ ਨੇ 36 ਦੀ ਤੇ ਚੌ ਤਾਰਨਾ ਮੇਰੇ ਵਾਲਾ ਲੈ ਜੇ ਕਰੂੰਗਾ।
ਹਾਂਜੀ, ਵਾਹ।
ਅੱਛਾ ਹਾਂ ਠੀਕ ਹੈ। ਹਮ ਤੈਂ ਕਿਹੜਾ ਲੈਣਾ ਤੂੰ ਵੀ ਦੱਸ ਦੇ ਭਾਈ। ਕਰਜਣ
ਇਹ ਤਾਂ 855 ਦੇ ਸ਼ੌਕੀਨ ਆ ਬਾਈ।
ਇਹ ਤਾਂ ਦੱਲੀ ਦੱਲੀ ਦੱਸੂ,
ਦੱਲੀ ਦੱਸੂਗਾ ਇਹ ਤਾਂ ਭਾਈ। ਹਲੇ ਇਹ ਚਲਾਉਂਦੇ ਬਾਈ 855 ਟੂ ਵੀਲ।
ਉਹ ਦੱਸ ਨਹੀਂ ਨਾ ਰਿਹਾ ਦੱਲੀ ਹਲੇ।
ਦੱਲੀ ਦੱਸ ਨਹੀਂ ਰਿਹਾ ਹਲੇ ਕਿਹੜਾ ਲੈਣਾ, ਹਲੇ ਮਨ ਭੜਕਦਾ ਏ।
ਪਰ ਇੱਕ ਗੱਲ ਹੈ, ਜਿਹੜਾ ਫੋਰ ਵੀਲ ਰੱਖੋ ਅੱਜ ਮੈਂ ਦੇਖ ਲਿਆ, ਚਲੋ ਚਲਾ ਕੇ ਇੰਨੀ ਤਾਂ ਹੈ ਨਹੀਂ ਵੀ ਨੌਲੇਜ ਹਲੇ ਯਾਰ।
ਹਾਂ ਹਾਂ, ਪਰ ਨਜ਼ਾਰਾ ਹੈ।
ਪ੍ਰਧਾਨ ਜੀ ਪਤਾ ਕਿਆ, ਮਸ਼ੀਨਰੀ ਬੜੀ ਹੋ ਗਈ ਸਾਰੀ, ਹੁਣ 4 ਵੀਲ ਦਾ ਜ਼ਮਾਨਾ ਹੈ।
ਹੂੰ,
ਫੋਰ ਵੀਲ 'ਚ ਟਰੈਕਟਰ ਦਬਦਾ ਵੀ ਨਹੀਂ ਹੈਗਾ।
ਦੱਬਦਾ ਨਹੀਂ ਹੈਗਾ ਜੀ।
ਟੂ ਵੀਲ 'ਚ ਜਦ ਵੱਧ ਤੇਜ਼ ਸਪੀਡ ਤੋਂ ਫੋਰ ਵੀਲ 'ਚ ਨਹੀਂ ਕਰਦਾ।